ਕਿਸਾਨ ਭਰਾਓ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਮਾਰਚ ਮਹੀਨੇ ਦੇ ਕਿਸਾਨ ਮੇਲੇ ਚੱਲ ਰਹੇ ਨੇ। 12 ਮਾਰਚ ਨੂੰ ਬਠਿੰਡਾ, 18 ਮਾਰਚ ਨੂੰ ਫਰੀਦਕੋਟ, 20 ਮਾਰਚ ਗੁਰਦਾਸਪੁਰ ਅਤੇ 22 ਮਾਰਚ ਨੂੰ ਪਟਿਆਲਾ ਦੇ ਵਿੱਚ ਇਹ ਕਿਸਾਨ ਮੇਲੇ ਲਾਏ ਜਾਣੇ ਆ, ਜਦੋਂ ਕਿ ਵੱਡਾ ਕਿਸਾਨ ਮੇਲਾ ਜਿਹੜਾ 14 ਅਤੇ 15 ਮਾਰਚ ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਲਾਇਆ ਜਾਣਾ। ਸੋ ਕਿਸਾਨ ਵੀਰੋ, ਜ਼ਰੂਰ ਪਹੁੰਚੋ। ਤਜਰਬੇ ਦੇ ਆਧਾਰ ਦੇ ਉੱਤੇ ਕੁਛ ਕੁ ਨੁਕਤੇ ਮੇਰੇ ਧਿਆਨ ਦੇ ਵਿੱਚ ਆਏ ਨੇ। ਇਹ ਇੱਕ ਤਾਂ ਮੇਲੇ 'ਤੇ ਜਾਣ ਤੋਂ ਪਹਿਲਾਂ ਸਾਨੂੰ ਜਿਹੜੇ ਪਿਛਲੇ 6 ਮਹੀਨਿਆਂ ਵਿੱਚ ਸਾਡੇ ਕੋਲ ਸਵਾਲ ਬਣਦੇ ਨੇ ਖੇਤੀ ਪ੍ਰਤੀ, ਉਹ ਜ਼ਰੂਰ ਨੋਟ ਕਰਕੇ ਲੈ ਕੇ ਜਾਓ। ਅਤੇ ਨਾਲ ਨਾਲ ਜੇ ਤੁਸੀਂ ਪਾਣੀ ਅਤੇ ਮਿੱਟੀ ਟੈਸਟ ਕਰਾਉਣੀ ਚਾਹੁੰਦੇ ਹੋ ਤਾਂ ਉਹਦੇ ਸੈਂਪਲ ਜ਼ਰੂਰ ਲੈ ਕੇ ਜਾਓ। ਜਾਂ ਕੋਈ ਸਾਡੇ ਕੋਲ ਇਸ ਵੇਲੇ ਮੌਜੂਦਾ ਫਸਲ ਜਾਂ ਫਲਦਾਰ ਪੌਦੇ ਜਾਂ ਸਬਜ਼ੀ ਨੂੰ ਕੋਈ ਸਮੱਸਿਆ ਹੈਗੀ ਹੈ, ਉਹਦੇ ਪੱਤੇ, ਫਲ ਜਾਂ ਜਿਹੜਾ ਢੁਕਵਾਂ ਉਸ ਤੋਂ ਪ੍ਰਭਾਵੀ ਉਹਦਾ ਹਿੱਸਾ ਹੈਗਾ, ਉਹਨੂੰ ਵੀ ਜ਼ਰੂਰ ਨਾਲ ਲੈ ਕੇ ਜਾਓ। ਅਤੇ ਇਸ ਦੇ ਨਾਲ ਨਾਲ ਹੀ ਥੋੜ੍ਹਾ ਜਿਹਾ ਸਵਖਤੇ ਜਾਓ ਤਾਂ ਕਿ ਜਿਹੜੀ ਟਰੈਫਿਕ ਉਸ ਤੋਂ ਬਾਅਦ ਵੱਧ ਜਾਂਦੀ ਹੈ, ਉਹਦੀ ਸਮੱਸਿਆ ਨਾ ਆਵੇ। ਅਤੇ ਬਹੁਤ ਸਾਰੇ ਕਿਸਾਨ ਵੀਰ ਇਕੱਠੇ ਹੋ ਕੇ ਜਾਂਦੇ ਨੇ ਆਪਣੇ ਇੱਕੋ ਸਾਧਨ ਦੇ ਉੱਤੇ, ਉਹ ਵੀ ਬਹੁਤ ਵਧੀਆ ਪਰੰਪਰਾ ਹੈ। ਅਤੇ ਉਸ ਤਰੀਕੇ ਨਾਲ ਜਾਓ, ਜਾ ਕੇ ਟਾਈਮ ਨਾਲ ਆਪਣੀ ਜਿਹੜੇ ਵਹੀਕਲ ਉਹਨਾਂ ਨੂੰ ਪਾਰਕ ਕਰ ਦਿਓ ਅਤੇ ਇੱਕ ਨੰਬਰ ਗੇਟ ਤੋਂ ਸਾਹਮਣੇ ਜਾ ਕੇ ਜਦੋਂ ਹੀ ਸਟਾਲਾਂ ਸ਼ੁਰੂ ਹੁੰਦੀਆਂ, ਉੱਥੇ ਪਹਿਲੀ ਸਟਾਲ ਦੇ ਉੱਤੇ ਰਜਿਸਟ੍ਰੇਸ਼ਨ ਜ਼ਰੂਰ ਕਰਾਓ। ਅਤੇ ਕਿਉਂਕਿ ਸਾਰਾ ਮੇਲਾ ਕਈ ਵਾਰੀ ਘੁੰਮਣਾ ਵੀ ਮੁਸ਼ਕਿਲ ਹੋ ਜਾਂਦਾ, ਸਾਡੇ ਕੋਲ ਸਮਾਂ ਨਹੀਂ ਇੰਨਾ ਹੁੰਦਾ, ਤਾਂ ਤੁਸੀਂ ਆਪਣੀਆਂ ਪਸੰਦੀਦਾ ਜਿਹੜੀਆਂ ਸਟਾਲ ਲੱਗੀਆਂ, ਕਿੱਥੇ ਕਿੱਥੇ ਲੱਗੀਆਂ, ਉਹ ਮੇਲੇ ਦੇ ਵਿੱਚ ਕਿੱਥੇ ਮਿਲਣਗੀਆਂ, ਉਹਨਾਂ ਦੀ ਜਾਣਕਾਰੀ ਵੀ ਉੱਥੋਂ ਲੈ ਸਕਦੇ ਹੋ। ਅਤੇ ਉਸ ਤੋਂ ਬਾਅਦ ਦੋ ਚਾਰ ਸਟਾਲ ਛੱਡ ਕੇ ਉੱਥੇ ਪਤਾ ਕਰ ਲਓ ਵੀ ਮਿੱਟੀ ਪਾਣੀ ਦੇ ਜਿਹੜੇ ਸੈਂਪਲ ਆ ਉਹ ਕਿੱਥੇ ਜਮ੍ਹਾਂ ਹੁੰਦੇ ਆ, ਉਹਨਾਂ ਨੂੰ ਜਮ੍ਹਾਂ ਕਰਵਾ ਕੇ ਉਸ ਤੋਂ ਫਾਰਗ ਹੋ ਜਾਓ। ਥੋੜ੍ਹਾ ਅੱਗੇ ਜਾ ਕੇ ਫਲਦਾਰ ਬੂਟੇ ਮਿਲ ਰਹੇ ਨੇ ਅਤੇ ਫਲਦਾਰ ਬੂਟੇ ਜਿੰਨੇ ਤੁਹਾਨੂੰ ਲੋੜ ਹੈ ਉਹ ਲੈ ਲਓ। ਲੈ ਕੇ ਕੋਸ਼ਿਸ਼ ਕਰੋ ਵੀ ਉਹ ਵੀ ਆਪਣੇ ਜਿਹੜਾ ਕੋਈ ਤੁਹਾਡੇ ਕੋਲ ਸਾਧਨ ਹੈ ਉਸ ਦੇ ਵਿੱਚ ਰੱਖ ਆਓ, ਤਾਂ ਕਿ ਤੁਸੀਂ ਫਾਰਗ ਹੋ ਕੇ ਵਧੀਆ ਤਰੀਕੇ ਨਾਲ ਮੇਲਾ ਵੇਖ ਸਕੋ। ਅਤੇ ਉਸ ਉਪਰੰਤ ਵੱਖੋ ਵੱਖਰੇ ਸਟਾਲ ਲੱਗੇ ਹੋਏ ਨੇ ਅੱਗੇ ਸਬਜ਼ੀਆਂ, ਫਲਾਂ ਜਾਂ ਸੰਬੰਧਿਤ ਫਸਲਾਂ ਦੇ, ਵੱਖੋ ਵੱਖਰੀਆਂ ਫਸਲਾਂ ਦੇ, ਉਹਨਾਂ ਮਾਹਰਾਂ ਨਾਲ ਆਪਣੇ ਗੱਲਬਾਤ ਕਰੋ। ਜਿਹੜੇ ਤੁਹਾਡੇ ਕੋਲ ਸਵਾਲ ਲੈ ਕੇ ਗਏ ਆ ਉਹ ਸਵਾਲ ਕਰੋ। ਅਤੇ ਕਈ ਵਾਰੀ ਉੱਥੇ ਕਿਸਾਨ ਵੀ ਮਿਲ ਜਾਂਦੇ ਤੁਹਾਨੂੰ ਗੱਲਬਾਤ ਕਰਦੇ, ਉਹਨਾਂ ਤੋਂ ਵੀ ਸਾਨੂੰ ਜਾਣਕਾਰੀ ਮਿਲਦੀ ਹੈ। ਅੱਗੇ ਵਧਦੇ ਹੋਏ ਜਿਹੜੇ ਦੋਸਤ ਪਸ਼ੂਆਂ ਦੇ ਵਿੱਚ ਰੁਚੀ ਰੱਖਦੇ ਨੇ ਜਾਂ ਡੇਅਰੀ ਮਾਮਲੇ ਵਿੱਚ, ਅਤੇ ਚਾਹੇ ਕੋਈ ਮੱਛੀ ਪਾਲਣ ਹੈ, ਚਾਹੇ ਇਸ ਤਰ੍ਹਾਂ ਦੇ ਜਿਹੜੇ ਧੰਦੇ ਹੈਗੇ ਆ, ਸਾਡੇ ਕੋਲ ਗੜਵਾਸੂ ਹੈ ਵੈਟਨਰੀ ਯੂਨੀਵਰਸਿਟੀ, ਅਤੇ ਉਹਦੇ ਸਟਾਲ ਵੀ ਨਾਲ ਹੀ ਲੱਗੇ ਹੁੰਦੇ ਆ, ਉੱਧਰ ਜਾਓ, ਉੱਥੇ ਜਾ ਕੇ ਮਾਹਿਰਾਂ ਕੋਲੋਂ ਜਾਣਕਾਰੀ ਹਾਸਲ ਕਰੋ। ਅਤੇ ਮੁੜ ਕੇ ਫਿਰ ਜਿਹੜਾ ਵੱਡਾ ਸਾਡੇ ਕੋਲ ਮੇਲਾ ਗਰਾਊਂਡ ਹੈ ਉਸ ਪਾਸੇ ਆ ਜਾਓ, ਜਿੱਥੇ ਉਸ ਤੋਂ ਵੀ ਪਹਿਲਾਂ ਉੱਥੇ ਯੂਨੀਵਰਸਿਟੀ ਦੇ ਮਸ਼ੀਨਰੀ ਹੈ ਅਤੇ ਉਹਨਾਂ ਮਾਹਿਰਾਂ ਨਾਲ ਜਾਣਕਾਰੀ ਲਓ। ਉਸ ਤੋਂ ਬਾਅਦ ਮੇਨ ਮੇਲਾ ਪੰਡਾਲ ਦੇ ਵਿੱਚ ਆ ਕੇ ਕੈਰੋਂ ਕਿਸਾਨ ਘਰ ਦੇ ਕੋਲ, ਤਾਂ ਉੱਥੇ ਵੀ ਸਾਡੇ ਕੋਲ ਪ੍ਰਾਈਵੇਟ ਅਦਾਰੇ ਆਏ ਹੁੰਦੇ ਨੇ, ਖਾਸ ਤੌਰ 'ਤੇ ਮਸ਼ੀਨਰੀ ਦੇ ਮਾਮਲੇ ਵਿੱਚ, ਤਾਂ ਉਹਨਾਂ ਕੋਲ ਜਿਹੜੀਆਂ ਨਵੀਆਂ ਮਸ਼ੀਨਾਂ ਉਹਨਾਂ ਵਿੱਚ ਕਿਸਾਨਾਂ ਦੀ ਬੜੀ ਦਿਲਚਸਪੀ ਹੁੰਦੀ ਹੈ, ਉਹਨਾਂ ਤੋਂ ਜਾਣਕਾਰੀ ਹਾਸਲ ਕਰੋ। ਅਤੇ ਉੱਥੇ ਹੀ ਬਹੁਤ ਵੱਡੇ ਵੱਡੇ ਸਟਾਲ ਜਿਹੜੇ ਹੈਗੇ ਆ ਯੂਨੀਵਰਸਿਟੀ ਦੇ, ਉਹੀ ਫਿਰ ਸਾਡੇ ਚਾਹੇ ਫਸਲਾਂ, ਸਬਜ਼ੀਆਂ, ਫਲ ਫੁੱਲ ਜੋ ਵੀ ਹੈ, ਉਹਨਾਂ ਬਾਰੇ ਵੀ ਮਾਹਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰੋ। ਅਤੇ ਉਸ ਦੇ ਵਿੱਚ ਹੀ ਸਾਡੇ ਕੋਲ ਆ ਜਾਂਦੀ ਹੈ ਇੱਕ ਵੱਡੀ ਸਟੇਜ, ਜਿੱਥੇ ਖੇਤੀ ਮਾਹਰ ਨਵੀਂ ਨਵੀਂ ਜਾਣਕਾਰੀ ਕਿਸਾਨਾਂ ਦੇ ਨਾਲ ਸਾਂਝੇ ਕਰਦੇ ਆ, ਉੱਥੇ ਬੈਠ ਕੇ ਆਰਾਮ ਨਾਲ ਸੁਣੋ। ਜਾਂ ਕੋਈ ਸਰਕਾਰ ਵੱਲੋਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਮੰਤਰੀ ਉੱਥੇ ਆਉਂਦਾ ਤਾਂ ਉਹ ਵੀ ਖੇਤੀ ਸੰਬੰਧੀ ਵਿਚਾਰ ਸਾਂਝੇ ਕਰਦਾ, ਉਹ ਵੀ ਉੱਥੇ ਹੋਣੇ ਹੈ, ਉੱਥੇ ਸੁਣੋ। ਅਤੇ ਨਾਲ ਨਾਲ ਜਿਹੜਾ ਹੈਗਾ ਬਾਅਦ ਦੇ ਵਿੱਚ ਖੇਤੀ ਸੰਬੰਧੀ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਵੀ ਉੱਥੇ ਮਾਹਰਾਂ ਵੱਲੋਂ ਦਿੱਤੇ ਜਾਣੇ ਹੈ ਅਤੇ ਉਹ ਵੀ ਵਧੀਆ ਹੁੰਦੇ ਨੇ, ਸੁਣਨੇ ਚਾਹੀਦੇ ਹੈ। ਨਾਲ ਨਾਲ ਸੱਭਿਆਚਾਰਕ ਪ੍ਰੋਗਰਾਮ ਜਿਹੜਾ ਹੈ ਗਾਉਣ ਵਜਾਉਣ, ਉਹ ਵੀ ਉੱਥੇ ਸਾਡਾ ਮਨ ਪਰਚਾਵਾ ਕਰਦਾ, ਉਸ ਨੂੰ ਵੀ ਜ਼ਰੂਰ ਵੇਖੋ। ਅਤੇ ਇਸ ਦੇ ਨਾਲ ਹੀ ਇੱਕ ਸ਼ੁਰੂ ਦੇ ਵਿੱਚ ਮੈਂ ਗੱਲ ਕਰਨੀ ਸੀ ਕਿ ਜਿਹੜੇ ਸੱਜਣ ਕਹਿੰਦੇ ਨੇ ਕਿ ਉੱਥੋਂ ਬੀਜ ਲੈ ਕੇ ਆਉਣੇ ਆ, ਪਹਿਲੀ ਗੱਲ ਤਾਂ ਕੋਸ਼ਿਸ਼ ਕਰੋ ਵੀ ਲੁਧਿਆਣੇ ਦੀ ਬਜਾਏ ਜੇ ਤੁਹਾਨੂੰ ਪਹਿਲਾਂ ਜਿਹੜਾ ਤੁਹਾਡਾ ਖੇਤਰੀ ਮੇਲਾ ਹੈ ਉਹਦੇ ਵਿੱਚੋਂ ਬੀਜ ਮਿਲ ਜਾਂਦੇ ਹੈ ਤਾਂ ਉੱਥੇ ਥੋੜ੍ਹੇ ਜਿਹੇ ਆਸਾਨ ਹੁੰਦੇ ਆ, ਉੱਥੋਂ ਬੀਜ ਲੈ ਲਓ ਅਤੇ ਲੁਧਿਆਣੇ ਵਾਲਾ ਮੇਲਾ ਵੈਸੇ ਵੇਖੋ। ਚਲੋ ਜੇ ਤੁਸੀਂ ਉੱਥੋਂ ਬੀਜ ਵੀ ਲੈਣੇ ਆ ਤਾਂ ਫਿਰ ਜਾਂ ਤਾਂ ਘਰ ਦੇ ਕੋਈ ਦੋ ਤਿੰਨ ਮੈਂਬਰ ਜਾਓ ਅਤੇ ਜਾਂ ਆਪਣੇ ਯਾਰਾਂ ਦੋਸਤਾਂ ਨਾਲ ਉਸ ਤਰ੍ਹਾਂ ਦੀ ਸਕੀਮ ਬਣਾਓ ਤਾਂ ਕਿ ਜਿਹੜਾ ਤੁਹਾਨੂੰ ਬੀਜ ਮਿਲਦਾ ਹੁਣ ਤੁਸੀਂ ਨਵੇਂ ਬੀਜ ਨੂੰ ਵੰਡ ਕੇ ਜਿਹੜਾ ਬੀਜ ਸਕੋ, ਤਾਂ ਉਹਦੇ ਲਈ ਇਕੱਠੇ ਹੋ ਕੇ ਜਾਓ, ਕਿਉਂਕਿ ਲਾਈਨਾਂ ਲੰਮੀਆਂ ਹੋ ਜਾਂਦੀਆਂ ਅਤੇ ਲਾਈਨ ਦੇ ਵਿੱਚ ਇੱਕ ਜਣਾ ਲੱਗ ਜਾਂਦਾ, ਦੂਜੇ 2 ਘੰਟੇ ਮੇਲੇ 'ਚ ਘੁੰਮ ਆਉਂਦੇ ਆ, ਫਿਰ ਉਹਦੇ ਨਾਲ ਵਾਰੀ ਬਦਲ ਬਦਲ ਕੇ ਇਹ ਤਰੀਕਾ ਵੀ ਵਰਤਿਆ ਜਾਂਦਾ। ਬਾਕੀ ਘਰੇਲੂ ਬਗੀਚੀ ਲਈ ਜਿਹੜੀ ਸਬਜ਼ੀਆਂ ਦੀ ਕਿੱਟ ਹੈ ਉਹ ਵੀ ਜ਼ਰੂਰ ਲੈ ਕੇ ਆਓ, ਉਹ ਵੀ ਬੜੀ ਵਧੀਆ ਬੀਜ ਹੁੰਦੇ ਨੇ ਉਹਦੇ ਵਿੱਚ। ਅਤੇ ਉਸ ਤੋਂ ਬਾਅਦ ਰਹੀ ਗੱਲ ਵੀ ਅਕਸਰ ਇਹ ਸਮਝਿਆ ਜਾਂਦਾ ਵੀ ਇਹ ਕਿਸਾਨਾਂ ਦੇ ਮੇਲਾ ਹੈ, ਨਹੀਂ, ਇਹਦੇ ਵਿੱਚ ਆਪਣੇ ਬੱਚਿਆਂ ਨੂੰ ਨਾਲ ਜ਼ਰੂਰ ਲੈ ਕੇ ਜਾਓ। ਆਪਾਂ ਗੱਲ ਕਰਦੇ ਹਾਂ ਬੱਚਿਆਂ ਲਈ ਉੱਥੇ ਵੇਖਣ ਲਈ ਕੀ ਹੈ। ਪਹਿਲੀ ਗੱਲ ਤਾਂ ਵਿਗਿਆਨਕ ਮੇਲਾ ਜੀ, ਇਸ ਕਰਕੇ ਬੱਚਿਆਂ ਦੀ ਬੜੀ ਰੁਚੀ ਹੁੰਦੀ ਹੈ, ਉਹਨਾਂ ਦਾ ਜਿਹੜਾ ਵਿਜ਼ਨ ਬੜਾ ਵਾਈਡ ਹੁੰਦਾ, ਉਹ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਅਸੀਂ ਨਹੀਂ ਵੇਖਦੇ ਉੱਥੋਂ ਨੋਟ ਕਰ ਲਿਆਉਂਦੇ ਆ। ਅਤੇ ਵੈਸੇ ਵੀ ਉਹਨਾਂ ਲਈ ਜਿਹੜੇ ਹੈਗੇ ਵਿਗਿਆਨਕ ਮਾਡਲ ਉਹਨਾਂ ਦੇ ਸਾਹਮਣੇ ਹੋਣਗੇ, ਉਹਦੀ ਰੁਚੀ ਬਣੇਗੀ। ਉਸ ਉਪਰੰਤ ਅਜਾਇਬ ਘਰ ਹੈ ਜਿਹੜਾ ਸਾਡੇ ਪੰਜਾਬੀ ਸੱਭਿਆਚਾਰ ਦੇ ਨਾਲ ਸਾਨੂੰ ਜੋੜਦਾ ਹੈ।
ਉਸ ਦੇ ਵਿੱਚ ਵਿਜਿਟ ਜ਼ਰੂਰ ਕਰਵਾਓ। ਅਤੇ ਇਸ ਦੇ ਨਾਲ ਨਾਲ ਹੀ ਇੱਕ ਗੱਲ ਹੋਰ ਨਹੀਂ ਭੁੱਲਣੀ ਬੱਚਿਆਂ ਨੂੰ, ਜੇ ਤੁਸੀਂ ਲੈ ਗਏ ਹੋ, ਜਿਹੜੀ ਲਾਇਬ੍ਰੇਰੀ ਦੇ ਨਾਲ ਸਾਡੇ ਕੋਲੇ ਸਾਡਾ ਵਾਟਰ ਸਿਸਟਮ ਕਿਸ ਤਰ੍ਹਾਂ ਦਾ ਹੈ, ਉਹ ਬਣਿਆ ਹੋਇਆ ਦਰਿਆਵਾਂ ਦਾ, ਕਿੱਥੋਂ ਪਹਾੜਾਂ ਦੇ ਵਿੱਚੋਂ ਆਉਂਦੇ ਨੇ, ਕਿਸ ਤਰ੍ਹਾਂ ਇੰਨਾ ਸੋਹਣਾ ਖੂਬਸੂਰਤ ਮਾਡਲ ਬਣਿਆ ਹੋਇਆ ਅਤੇ ਸਾਡੇ ਦਰਿਆ ਕਿੱਥੋਂ ਦੀ ਵਗਦੇ ਨੇ, ਕਿਵੇਂ ਆਉਂਦੇ ਨੇ, ਤਾਂ ਉਹ ਵੀ ਹੈਗਾ। ਉਹਦਾ ਇੱਕ ਨਾ ਹੋਰ ਪਾਰਟ ਹੈਗਾ ਜਿਹੜਾ ਥੋੜ੍ਹਾ ਜਿਹਾ ਲੁਕਵਾਂ ਰਹਿ ਜਾਂਦਾ ਕਿਤੇ, ਇਨਡੋਰ ਹੈ ਅਤੇ ਉਹਦੀ ਮੇਰੇ ਖਿਆਲ 5-10 ਰੁਪਏ ਟਿਕਟ ਵੀ ਆ, ਉਹ ਵੀ ਬੜਾ ਵਧੀਆ ਅੰਦਰਲੇ ਪਾਸੇ ਜਾ ਕੇ। ਅਤੇ ਪਿੱਛੇ ਉਹਦੀ ਰਿਪੇਅਰ ਹੋ ਰਹੀ ਸੀ, ਪਤਾ ਨਹੀਂ ਹੁਣ ਇਸ ਵੇਲੇ ਚਾਲੂ ਹੈ ਜਾਂ ਨਹੀਂ। ਜੇ ਚੱਲਦਾ ਤਾਂ ਉੱਥੇ ਜ਼ਰੂਰ ਕੋਸ਼ਿਸ਼ ਕਰੋ। ਅਤੇ ਉਹ ਜਿਹੜਾ ਮੇਲਾ ਗਰਾਊਂਡ ਹੈ ਮੇਨ, ਉਹਦੇ ਪਿਛਲੇ ਪਾਸੇ ਹੀ ਹੈ ਅਤੇ ਇਸ ਕਰਕੇ ਇਹ ਬੱਚਿਆਂ ਲਈ ਇੰਨਾ ਕੁ ਪੋਰਸ਼ਨ ਹੈ। ਅਤੇ ਵਿਸ਼ੇਸ਼ ਤੌਰ ਦੇ ਉੱਤੇ ਦੂਸਰੀ ਗੱਲ ਫਿਰ ਆਉਂਦੀ ਹੈ ਵੀ ਕਿਸਾਨ ਬੀਬੀਆਂ ਜਾਂ ਜਿਹੜੀਆਂ ਔਰਤਾਂ ਉਹਨਾਂ ਲਈ ਵੀ ਕੁਛ ਮੇਲੇ ਵਿੱਚ ਹੈ ਕਿ ਨਹੀਂ ਹੈ। ਅਕਸਰ ਇਹ ਵੀ ਧਾਰਨਾ ਬਣੀ ਹੋਈ ਵੀ ਇਹ ਕਿਸਾਨਾਂ ਦਾ ਮੇਲਾ ਹੈ, ਪਰ ਨਹੀਂ, ਉਹਨਾਂ ਲਈ ਇੱਕ ਬਕਾਇਦਾ ਆਪਾਂ ਕਹਾਂ ਵੀ ਪੂਰਾ ਚੌਥਾ ਹਿੱਸਾ ਮੇਲਾ ਤਾਂ ਉਹਨਾਂ ਦਾ ਹੀ ਹੈ। ਇਹਦੇ ਵਿੱਚ ਸਾਡੇ ਕੋਲ ਹੋਮ ਸਾਇੰਸ ਕਾਲਜ ਹੈ, ਤਾਂ ਉਹਦੇ ਵੱਖੋ ਵੱਖਰੇ ਵਿਭਾਗ ਨੇ, ਉਹਨਾਂ ਦੇ ਵਿੱਚ ਬੜੀ ਵਧੀਆ ਜਾਣਕਾਰੀ ਮਿਲਦੀ ਹੈ। ਖਾਸ ਤੌਰ ਦੇ ਉੱਤੇ ਜਿਹੜਾ ਖਾਦ ਖੁਰਾਕ ਸੰਬੰਧੀ ਹੈ ਉਹ ਹੋ ਗਿਆ, ਕੱਪੜਿਆਂ ਸੰਬੰਧੀ ਹੈ, ਅਤੇ ਉੱਥੋਂ ਦੇ ਮਾਹਰ ਬੜੀ ਤਰਤੀਬ ਦੇ ਨਾਲ ਸਮਝਾਉਂਦੇ ਹੈ ਅਤੇ ਉਹਦੇ ਵਿੱਚ ਮੁਰੱਬੇ, ਚਟਨੀਆਂ, ਅਚਾਰ ਕਿਵੇਂ ਬਣਾਉਣੇ ਹੈ। ਅਤੇ ਉਸ ਤੋਂ ਅੱਗੇ ਸੈਲਫ ਹੈਲਪ ਗਰੁੱਪ, ਜਿਹੜੀਆਂ ਬੀਬੀਆਂ ਯੂਨੀਵਰਸਿਟੀ ਵਿੱਚੋਂ ਟ੍ਰੇਨਿੰਗ ਲੈ ਕੇ ਜੇ ਆਪਣਾ ਆਪ ਕੰਮ ਕਰ ਰਹੀਆਂ, ਤਾਂ ਚਾਹੇ ਉਹ ਕੱਪੜਿਆਂ ਦੇ ਉੱਤੇ ਪੇਂਟਿੰਗ ਹੋ ਗਈ ਜਾਂ ਕੋਈ ਸਿਲਾਈ ਹੋ ਗਈ ਜਾਂ ਕਿਸੇ ਨੇ ਅਚਾਰ, ਮੁਰੱਬੇ, ਚਟਨੀਆਂ ਬਣਾਈਆਂ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ, ਅਤੇ ਉਹਨਾਂ ਤੋਂ ਬੀਬੀਆਂ ਬੜੀਆਂ ਪ੍ਰਭਾਵਿਤ ਹੁੰਦੀਆਂ। ਉਹਨਾਂ ਤੋਂ ਅਸੀਂ ਜਿਹੜੀ ਹੈਗੀ ਹੈ ਜਾਣਕਾਰੀ ਹਾਸਲ ਕਰਕੇ, ਪ੍ਰਭਾਵਿਤ ਹੋ ਕੇ, ਟ੍ਰੇਨਿੰਗ ਲੈ ਕੇ ਅਤੇ ਆਪਣੇ ਕਾਰੋਬਾਰ ਸ਼ੁਰੂ ਕਰ ਸਕਦੇ ਹਾਂ ਔਰ ਬਹੁਤ ਲੋਕਾਂ ਨੇ ਕੀਤੇ ਹੈ। ਇਹ ਬੀਬੀਆਂ ਲਈ ਵੀ ਇਸ ਮੇਲੇ ਵਿੱਚ ਵੱਡਾ ਖਿੱਚ ਦਾ ਜਿਹੜਾ ਹੈਗਾ ਸਥਾਨ ਹੈਗਾ। ਇਸ ਕਰਕੇ ਸਮੁੱਚੇ ਪਰਿਵਾਰ ਦੇ ਨਾਲ ਹੋ ਸਕੇ ਤਾਂ ਜ਼ਰੂਰ ਪਹੁੰਚੋ। ਬਾਕੀ ਵੀ ਜਿਹੜੇ ਕਿਸੇ ਵੀ ਤਰੀਕੇ ਨਾਲ ਸਿੱਧੇ ਰੂਪ ਦੇ ਵਿੱਚ ਕਿਸਾਨਾਂ ਨਾਲ ਨਹੀਂ ਜੁੜੇ ਹੋਏ, ਉਹ ਆਮ ਨਾਗਰਿਕ ਵੀ ਉੱਥੋਂ, ਕਿਉਂਕਿ ਬਹੁਤ ਸਾਰੀਆਂ ਔਰਗੈਨਿਕ ਚੀਜ਼ਾਂ, ਅੱਜ ਕੱਲ੍ਹ ਗੁੜ ਦਾ ਰੁਝਾਨ ਹੈ, ਸ਼ਹਿਦ ਹੈ, ਤਾਂ ਜਿਹੜੇ ਕੋਈ ਸ਼ਰਬਤ ਵਗੈਰਾ ਹੋਵੇ, ਬਹੁਤ ਸਾਰੀਆਂ ਚੀਜ਼ਾਂ ਯੂਨੀਵਰਸਿਟੀ ਨੇ ਆਪ ਬਣਾਈਆਂ ਹੋਈਆਂ, ਉਹ ਵੀ ਉੱਥੋਂ ਖਰੀਦ ਸਕਦੇ ਆ, ਜਿਨ੍ਹਾਂ ਦੀ ਕੁਆਲਿਟੀ ਹੈ। ਸੋ ਇਸ ਕਰਕੇ ਇਹਨਾਂ ਮੇਲਿਆਂ ਨੂੰ ਜ਼ਰੂਰ ਮਾਣੋ। ਉਮੀਦ ਹੈ ਤੁਸੀਂ ਇੰਨੀ ਗੱਲਬਾਤ ਦੇ ਨਾਲ ਮੇਲੇ ਜਾਣ ਦੀ ਤਿਆਰੀ ਜ਼ਰੂਰ ਕਰ ਲਈ ਹੋਏਗੀ। ਆਓ ਮਿਲਦੇ ਹਾਂ ਫਿਰ ਉਸ ਮੇਲੇ ਦੇ ਵਿੱਚ। ਬਹੁਤ ਬਹੁਤ ਧੰਨਵਾਦ।